ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ 'ਚ ਦੋਸਤੋ ਆਪਾਂ ਪਹੁੰਚੇ ਜਗਰਾਵਾਂ ਮੰਡੀ, ਹਰ ਮਹੀਨੇ ਦੀ ਤੇਈ ਤਰੀਕ ਨੂੰ ਲੱਗਦੀ ਆ। ਪਹਿਲਾ ਸੂਆ ਨੀਲੀ ਰਾਵੀ ਝੋਟੀ ਵਿਖਾਉਣੀ ਆ, ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਨੇ ਆ। ਜਿਹੜੇ ਵੀ ਚੈਨਲ ਦੇ ਪਹਿਲੀ ਵਾਰ ਜੁੜੇ ਆ ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ
ਮੂਵੀ ਪਾ ਦੇ ਯਾਰ, ਆਪਾਂ ਕਿਹੜਾ ਕਿਤੇ ਲਿਜਾਣੀ ਇਹ।
ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਨੇ ਆ। ਦੇਖ ਸਕਦੇ ਦੋਸਤੋ ਬਹੁਤ ਚੰਗੀ ਝੋਟੀ ਆ ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ। ਪਰਸ਼ੋਤਮ ਲਾਲ, ਕਿਸ਼ਨਪੁਰਾ,
ਠੀਕ ਆ, ਪਿੰਡ ਕਿਹੜਾ? ਕਿਸ਼ਨਪੁਰਾ। ਜ਼ਿਲ੍ਹਾ ਕਿਹੜਾ ਰਹਿ ਜਾਂਦਾ?
ਮੋਗਾ।
ਮੋਗਾ। ਤੇ ਝੋਟੀ ਖਰੀਦੀ ਆ ਘਰ ਦੀ ਆ ਆਪਣੀ?
ਖਰੀਦੀ ਆ,
ਠੀਕ ਆ। ਤੇ ਸੂਆ ਇਹਨੇ ਪਹਿਲਾਂ ਹੀ ਸੂਣਾ ਨਾ?
ਪਹਿਲੇ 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 ਪੰਦਰਾਂ ਦਿਨ ਰਹਿੰਦੇ ਹਜੇ।
ਤੇ ਕਿੰਨੇ ਦਿਨ ਦੱਸਿਆ ਮਾਲਕਾਂ ਨੇ ਰਹੇ? ਕਿੰਨੇ ਕੁ ਦੁੱਧ ਵਾਲੀ ਮੈਂਹ ਦੀ ਕੱਟੀ ਆ ਇਹ?
ਦੁੱਧ ਤਾਂ ਪੰਦਰਾਂ ਸੋਲਾਂ ਕਿਲੋ ਮੈਂ ਦਿੰਦੀ ਨੀਲੀ ਰਾਵੀ ਦੀ ਪਿਆ।
ਠੀਕ ਆ। ਤੇ ਗਾ ਹਾਂ ਉਹ ਤਾਂ ਦੋਸਤੋ ਦੱਸ ਹੀ ਦੇਣੀ ਆਪਾਂ।
ਨੀਲੀ ਰਾਵੀ
ਤੇ ਟੀਕਾ ਵੀ ਨੀਲੀ ਰਾਵੀ ਦਾ ਹੀ ਲੱਗਾ ਇਹਦੇ?
ਠੀਕ ਆ ਵੀ ਨੀਲੀ।
ਠੀਕ ਆ, ਤੋਰ ਕੇ ਦਿਖਾ ਦਈਏ ਵੀ। ਦੇਖ ਸਕਦੇ ਦੋਸਤੋ ਨੀਲੀ ਰਾਵੀ ਦੀ ਆ ਝੋਟੀ, ਪੂਰੀ ਟੌਪ ਦੀ ਤੁਹਾਨੂੰ ਦਿਖਾ ਦੇਣੀ ਆ। ਪਹਿਲਾ ਸੂਆ ਸੂਣ ਵਾਲੀ ਆ। ਦਿਨ ਕਿੰਨੇ ਦੱਸਿਆ ਸੀ ਆਪਾਂ?
ਪੰਦਰਾਂ ਦਿਨ ਲੈ ਜੂਗੀ।
ਪੰਦਰਾਂ ਦਿਨ ਦੋਸਤੋ ਇਹਦੇ ਦਿਨ ਬਾਈਆਂ ਦਾ ਲੈ ਜੂਗੀ। ਕੱਦ ਕਾਠ ਠੀਕ ਆ, ਨਾ ਬਾਹਲਾ ਵੱਡਾ ਨਾ ਛੋਟਾ। ਥਣ ਹਵਾਨਾ ਦੇਖ ਸਕਦੇ ਦੋਸਤੋ, ਹਜੇ ਪੰਦਰਾਂ ਦਿਨ ਬਾਕੀ ਆ। ਉਹਦੇ ਨੂੰ ਹਵਾਨਾ ਸੋਹਣਾ ਇਹਨੇ ਬਣਾ ਜਾਣਾ। ਹੁਣ ਵੀ ਹਵਾਨਾ ਦੋਸਤੋ ਬਹੁਤ ਸੋਹਣਾ ਬਣਾਇਆ ਵਾ, ਦੇਖ ਸਕਦੇ ਚਾਰੇ ਥਣ ਗੈਪ ਚ ਪੀੜੀ ਦੇ ਪਾਵਿਆਂ ਵਾਂਗੂ ਨਿਖੜਵੇਂ ਲੱਗੇ ਵੇ ਆ। ਤੇ ਮੁੱਲ ਬਾਈ ਤੋਂ ਆਪਾਂ ਪੁੱਛ ਲੈਨੇ ਆ। ਬਾਕੀ ਸਿੰਗ ਜਮਾਂ ਕੁੰਡਾ, ਅੱਖ ਨੀਲੀ ਦੋਸਤੋ ਦੇਖ ਸਕਦੇ ਆ। ਬਾਈ ਮੁੱਲ ਜਮਾਂ ਜਾਇਜ਼ ਇੱਕ ਵੀਹ ਦੀ।
ਇੱਕ ਵੀਹ ਦੀ ਦਿਆਂਗੇ।
ਫੋਨ ਨੰਬਰ ਆਪਣਾ?
ਨੜਿਨਵੇਂ ਇੱਕ ਤਰਤਾਲੀ ਪਚਵੰਜਾ ਚਾਰ ਚੁਰਾਨਵੇਂ, ਨੜਿਨਵੇਂ ਇੱਕ ਤਰਤਾਲੀ ਪਚਵੰਜਾ ਚਾਰ ਚੁਰਾਨਵੇਂ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ। ਠੀਕ ਆ ਦੋਸਤੋ, ਇਹ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰਨਾ।
ਇੱਕ ਆ ਬੱਚੀ ਦੀ ਵੀ ਬਣਾ ਲਾ।
ਇੱਕ ਦੋਸਤੋ ਵ ਵੈੜ ਆ ਬਾਈ ਕੋਲੇ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ ਆਪਾਂ। ਆਹੀ ਆ।
ਹਾਂ
ਤੇ ਇਹ ਇਹ ਇਹਦੀ ਕੀ ਡਿਟੇਲ ਆ ਬਾਈ?
ਹੈ ਇਹ ਖੀਰੀ ਆ,
ਇਹਦੀ ਕੀ ਡਿਟੇਲ? ਠੀਕ ਆ। ਤੇ ਕਿੰਨੇ ਦਿਨ ਰਹਿੰਦੇ ਇਹਦੇ?
ਹੱਕ ਪੰਦਰਾਂ ਦਿਨ
ਪੰਦਰਾਂ ਦਿਨ ਹੀ ਦੋਸਤੋ ਬਾਈ ਨੇ ਇਹਦੇ ਦੱਸਿਆ। ਮੂੰਹ ਖੀਰੀ ਆ, ਦੇਖ ਸਕਦੇ ਥਣ ਹਵਾਨਾ ਇਹਦਾ ਵੀ, ਰੰਗਬਾਜ਼ ਕੁਆਲਿਟੀ ਬਹੁਤ ਚੰਗੀ ਵੈੜ ਦੀ। ਤੇ ਮੁੱਲ ਬਾਈ ਤੋਂ ਇਹਦਾ ਵੀ ਪੁੱਛ ਲੈਂਦੇ ਆਪਾਂ। ਦੇਖ ਸਕਦੇ ਕੱਦ ਕਾਠ ਚੰਗਾ ਗਾ, ਪਲੀ ਸੰਵੀ ਚੰਗੀ ਆ, ਚੌਂਕ ਵਾਲੀ ਵੈੜ ਆ ਦੋਸਤੋ। ਥਣ ਤੁਹਾਨੂੰ ਨੇੜ ਤੋਂ ਦਿਖਾ ਦਿੰਦੇ ਆ,
ਦੇਖੋ ਬਾਈ ਜੀ ਮੜੇ
ਚਾਰੇ ਥਣ ਗੈਪ ਚ ਸੋਹਣੇ ਨਿਖੜਵੇਂ ਲੱਗੇ ਵੇ ਆ, ਦੇਖ ਸਕਦੇ ਆ।
ਪੰਦਰਾਂ ਦਿਨ ਰਹਿੰਦੇ ਤੇ ਪੂਰੇ ਹੋਣ ਦੇ।
ਪੰਦਰਾਂ ਦਿਨ ਪਏ ਆ।
ਹਾਂ, ਇਹਦਾ ਇੱਕ ਵੀਹ ਮੁੱਲ ਕਰਦੇ
ਤੇ ਇਹਦਾ ਮੁੱਲ? ਇਹਦਾ ਇੱਕ ਵੀ ਮੌਕੇ ਤੇ ਮਾਨਤਾਨ ਹੋ ਜਾਊਗਾ ਦੋਵਾਂ ਪਸ਼ੂਆਂ 'ਚ।
ਹੋ ਜੂਗਾ।
ਠੀਕ ਆ, ਮੌਕੇ ਤੇ ਦੋਸਤੋ ਮਾਨਤਾਨ ਹੋ ਜਾਊਗਾ।
ਮੌਕਾ ਹੀ ਆ ਮਾਨਤਾਨ
ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇੱਕ ਦੋਸਤੋ ਬਹੁਤ ਚੰਗੀ ਝੋਟੀ ਹੋਰ ਤੁਹਾਨੂੰ ਮੰਡੀ ਤੇ ਦਿਖਾ ਦਿੰਦੇ ਆ, ਪੂਰੇ ਵੱਡੇ ਕੱਦ ਕਾਠ ਦੀ। ਮਗਰ ਦੋਸਤੋ ਝੋਟੀ ਦੇ ਮੇਲਾ ਲੱਗਾ ਵਾ, ਦੇਖ ਸਕਦੇ ਆ।
ਕੱਚੀ ਆ ਇਹ ਦੋਸਤੋ। ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਨੇ ਆ। ਦੇਖ ਸਕਦੇ ਆ, ਠੰਡੀ ਸੀਲ ਪੂਰੀ ਆ। ਦੇਖਣ ਵਾਲੇ ਬਹੁਤ ਆਉਂਦੇ ਆ ਦੋਸਤੋ, ਇਕੱਠ ਬਹੁਤ ਆ ਝੋਟੀ ਦੇ ਮਗਰ। ਫੁੱਲ ਵੱਡੇ ਕੱਦ ਕਾਠ ਵਾਲੀ ਆ। ਪਿੱਠ ਪੁੜਾ ਦੇਖ ਸਕਦੇ ਆ, ਵੇਲ ਦੇ ਵੇਲ ਦੇਖ ਸਕਦੇ, ਰੇਲ ਗੱਡੀ ਦੇ ਡੱਬੇ ਵਰਗੀ ਆ ਦੋਸਤੋ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਰਘਵੀਰ ਸਿੰਘ ਆ ਜੀ।
ਪਿੰਡ ਕਿਹੜਾ ਜੀ?
ਸਿੰਘਾਂ ਦੀ ਸਲੌਦੀ।
ਹਾਂਜੀ, ਠੀਕ ਆ।
ਸਿੰਘਾਂ ਦੀ ਸਲੌਦੀ।
ਜ਼ਿਲ੍ਹਾ?
ਸਿੰਘਾਂ ਦੀ ਸਲੌਦੀ।
ਠੀਕ ਆ। ਤੇ ਝੋਟੀ ਘਰ ਦੂਈ ਆਪਣੀ?
ਲਈ ਹੋਈ ਆਈ, ਆਪਣੀ ਫਾਰਮ ਚੋਂ ਆਈ ਆ।
ਠੀਕ ਆ। ਕਿੰਨਵਾਂ ਸੂਆ ਸੂਣਾ ਨੇ?
ਇਹ ਤੀਏ ਸੂਏ ਸੂਣਾ ਜੀ।
ਤੀਜੇ ਸੂਏ। ਕਿੰਨੇ ਦਿਨ ਬਾਕੀ ਆ ਇਹਦੇ ਸੂਣ ਦੇ?
ਹਲੇ ਪੰਜ ਮਹੀਨੇ ਦੀ ਗੱਭਣ ਆਈ ਹੈ।
ਪੰਜਾਂ ਮਹੀਨਿਆਂ ਦੀ। ਦੁੱਧ ਦਿੰਦੀ ਆ ਕਿ ਨਹੀਂ?
ਦੁੱਧ ਹੈਗਾ ਦਸ ਕਿਲੋ ਜੀ।
ਦਸ ਕਿਲੋ ਦੁੱਧ ਦਿੰਦੀ ਆ ਹੁਣ। ਤੇ ਇਹ ਇਹਦਾ ਮੁੱਲ ਕੀ ਰੱਖਾਂਗੇ ਆਪਾਂ?
ਹੁਣ ਤਾਂ ਡੇਢ ਮੰਗਦੇ ਆ ਜੀ।
ਠੀਕ ਆ। ਤੇ ਪਿਛਲੇ ਸੂਏ ਚ ਸੱਜਰ ਨੇ ਕਿੰਨਾ ਦੁੱਧ ਦੇਤਾ ਜੀ?
ਵੀਹ ਕਿਲੋ ਜੀ।
ਵੀਹ ਕਿਲੋ। ਠੀਕ ਆ। ਤੋਰ ਕੇ ਦਿਖਾ ਦਈਏ ਦੋਸਤੋ। ਪੰਜਾਂ ਮਹੀਨਿਆਂ ਦੀ ਗੱਭਣ ਆ, ਦਸ ਕਿਲੋ ਦੁੱਧ ਆ, ਡੇਢ ਲੱਖ ਮੁੱਲ ਆ, ਵਿੱਚੋਂ ਮਾਣ ਤਾਣ ਹੋ ਜਾਊਗਾ, ਜ਼ਰੂਰ ਕਨੈਕਟ ਕਰ ਸਕਦੇ ਆ। ਪਿੱਠ ਪੁੜਾ ਪੂਰੀ ਵੱਡੇ ਕੱਦ ਕਾਠ ਵਾਲੀ ਝੋਟੀ ਆ, ਵੇਖ ਸਕਦੇ ਦੋਸਤੋ। ਤੰਬੂਆਂ ਦੇ ਨਾਲ ਖਹਿੰਦੀ ਜਾਂਦੀ ਆ ਕਰਮ ਵਾਲੀ। ਬਹੁਤ ਵੱਡੇ ਕੱਦ ਕਾਠ ਵਾਲੀ ਝੋਟੀ ਤੁਹਾਨੂੰ ਦਿਖਾਈ ਮੰਡੀ ਦੇ ਵਿੱਚ। ਦੇਖ ਸਕਦੇ ਸਾਰੇ ਪਸ਼ੂਆਂ ਦੇ ਨਾਲੋਂ ਫੁੱਲ ਉੱਚੀ। ਬਾਕੀ ਸਿੰਗ ਬਹੁਤ ਸੋਹਣਾ ਕੁੰਡਾ ਸਿੰਗ ਆ। ਤੇ ਬਾਈ ਆਪਣਾ ਫੋਨ ਨੰਬਰ?
ਪਚਾਨਵੇਂ ਨੌ ਤੇਈ ਜ਼ੀਰੋ ਉਨੱਤੀ ਵੀਹ।
ਪਚਾਨਵੇਂ ਨੌ ਤੇਈ ਜ਼ੀਰੋ ਉਨੱਤੀ ਵੀਹ।
ਜ਼ੀਰੋ ਉਨੱਤੀ ਵੀਹ।
ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਸਕਦੇ ਆ। ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।